ਸਤਿ ਸ਼੍ਰੀ ਅਕਾਲ ਦੋਸਤੋ, ਮੈਂ Navdeep Singh Jhunir ਹਾਜ਼ਰ ਹਾਂ ਤੁਹਾਡੀ ਖਿਦਮਤ ਦੇ ਵਿੱਚ। ਦੋਸਤੋ, ਤੁਸੀਂ ਸਿੱਖ ਰਹੇ ਹੋ ਉਰਦੂ ਭਾਸ਼ਾ ਨੂੰ ਪੰਜਾਬੀ ਭਾਸ਼ਾ ਦੀ ਸਹਾਇਤਾ ਦੇ ਨਾਲ, ਉਹ ਵੀ ਬਿਲਕੁਲ ਆਸਾਨ ਤਰੀਕੇ ਦੇ ਨਾਲ। ਅੱਜ ਦੀ ਵੀਡੀਓ ਦੇ ਵਿੱਚ ਹੋਵੇਗਾ ਇਸ ਦਾ ਦੂਸਰਾ ਭਾਗ, ਦੂਸਰਾ ਸਬਕ, ਦੂਸਰਾ ਲੈਸਨ। ਪਹਿਲੇ ਲੈਸਨ ਦੀ ਜੇਕਰ ਤੁਸੀਂ ਵੀਡੀਓ ਨਹੀਂ ਦੇਖੀ ਤਾਂ ਉੱਪਰ ਆਈ ਬਟਨ ਦੇ ਵਿੱਚ ਉਸ ਦਾ ਲਿੰਕ ਆ ਰਿਹਾ, ਉਸ ਤੇ ਜਾ ਕੇ ਤੁਸੀਂ ਪਹਿਲੇ ਲੈਸਨ ਦੀ ਵੀਡੀਓ ਦੇਖ ਸਕਦੇ ਹੋ, ਜਿਸ ਦੇ ਵਿੱਚ ਆਪਾਂ ਹਰੂਫ ਤਹੱਜੀ ਦੇ ਬਾਰੇ 'ਚ ਵਿਸਤਾਰ ਦੇ ਵਿੱਚ ਗੱਲਬਾਤ ਕੀਤੀ ਆ, ਕੱਲੇ-ਕੱਲੇ ਹਰਫ ਤੇ ਚਰਚਾ ਕੀਤੀ ਆ, ਕਿਹੜਾ ਹਰਫ ਕਿਹੜੀ ਧੁਨੀ ਨੂੰ ਪ੍ਰਗਟਾਉਂਦਾ ਉਸ ਦੇ ਬਾਰੇ 'ਚ ਚਰਚਾ ਕੀਤੀ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਹਰਫਾਂ ਤੋਂ ਅੱਗੇ ਲਗਾ ਮਾਤਰਾ ਬਾਰੇ, ਭਾਵ ਐਰਾਬ ਦੇ ਬਾਰੇ 'ਚ। ਇਸ ਤੋਂ ਪਹਿਲਾਂ ਜੇਕਰ ਹਾਲੇ ਤੱਕ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਇਸ ਕਲਾਸ ਦੀ ਜਿਹੜੀ ਸ਼ੁਰੂਆਤ ਆ ਉਹ ਦੋਸਤੋ ਮੈਂ ਕਰਨੀ ਚਾਹੁੰਦਾ ਇੱਕ ਬਹੁਤ ਖੂਬਸੂਰਤ ਸ਼ੇਅਰ ਦੇ ਨਾਲ, ਜਿਹੜਾ ਸ਼ੇਅਰ ਉਰਦੂ ਭਾਸ਼ਾ ਦੀ ਖੂਬਸੂਰਤੀ ਨੂੰ ਦਰਸਾਉਂਦਾ, ਇਸ ਦੀ ਮਹੱਤਤਾ ਨੂੰ ਦਰਸਾਉਂਦਾ, ਇਸ ਦੇ ਵਿੱਚ ਜਿਹੜੇ ਨੁਕਤੇ ਨੇ ਉਹਨਾਂ ਨੁਕਤਿਆਂ ਦੀ ਮਹੱਤਤਾ ਨੂੰ ਦਰਸਾਉਂਦਾ। ਤਾਂ ਦੇਖੋ ਸ਼ੇਅਰ ਕਮਾਲ ਦਾ। हम दुआ लिखते रहे, वो दगा पढ़ते रहे, एक नुक्ते ने हमें महरम से मुजरिम बना दिया। ਕਿੰਨੀ ਖੂਬਸੂਰਤ ਗੱਲ ਆ, ਕਿੰਨੀ ਖੂਬਸੂਰਤੀ ਨਾਲ ਬਿਆਨ ਕੀਤਾ ਹੋਇਆ ਕਿ ਇੱਕ ਨੁਕਤੇ ਨੇ ਕੀ ਤੋਂ ਕੀ ਕਰ ਦਿੱਤਾ। ਅਸੀਂ ਲਿਖਿਆ ਤਾਂ ਦੁਆ ਸੀ, ਪੜ੍ਹਿਆ ਗਿਆ ਦਗਾ, ਤੇ ਉਸੇ ਨੁਕਤੇ ਨੇ ਸਾਨੂੰ ਮਹਿਰਮ ਤੋਂ ਮੁਜਰਿਮ ਬਣਾ ਦਿੱਤਾ। ਤਾਂ ਦੋਸਤੋ ਉਰਦੂ ਆ ਜਿਹੜੀ, ਇਹ ਨੁਕਤਿਆਂ ਦੀ ਹੀ ਜ਼ੁਬਾਨ ਆ, ਨੁਕਤਿਆਂ ਦੇ ਵਿੱਚ ਹੀ ਇਸ ਜ਼ੁਬਾਨ ਦੀ ਖੂਬਸੂਰਤੀ ਹੈ, ਇਸ ਭਾਸ਼ਾ ਦੀ ਖੂਬਸੂਰਤੀ ਆ। ਤਾਂ ਹੁਣ ਤੁਸੀਂ ਦੇਖੋ ਕਿ ਨੁਕਤਿਆਂ ਦਾ ਖਿਆਲ ਕਿਸ ਤਰ੍ਹਾਂ ਰੱਖਣਾ ਸੀ। ਅਸੀਂ ਫੇਰ ਆ ਗਏ ਉਰਦੂ ਦੀ ਵਰਨਮਾਲਾ ਹਰੂਫ ਤਹੱਜੀ ਤੇ। ਤਾਂ ਤੁਸੀਂ ਦੇਖੋ ਜਿਹੜਾ ਸਾਡੇ ਕੋਲੇ ਪਹਿਲਾ ਗਰੁੱਪ ਆ, ਪਹਿਲੇ ਪਰਿਵਾਰ ਦੇ ਅੱਖਰ ਨੇ ਬੇ, ਪੇ, ਤੇ, ਟੇ, ਸੇ, ਇਸ ਦੇ ਵਿੱਚ ਸਾਰਿਆਂ ਦੇ ਆਕਾਰ ਇੱਕੋ ਜਿਹੇ ਨੇ। ਫਰਕ ਕੀ ਆ? ਨੁਕਤਿਆਂ ਦਾ। ਨੁਕਤੇ ਕਿਹੜੇ ਨੇ? ਜਿਹੜੀਆਂ ਇਹ ਬਿੰਦੀਆਂ ਹੁੰਦੀਆਂ ਨੇ, ਇਹਨਾਂ ਨੂੰ ਅਸੀਂ ਨੁਕਤੇ ਕਹਿੰਦੇ ਆਗੇ। ਜਿਸ ਤਰ੍ਹਾਂ ਇਹ ਬਿੰਦੀ ਆ, ਇਹ ਨੁਕਤਾ ਗਾ ਉਰਦੂ ਦੇ ਵਿੱਚ, ਥੱਲੇ ਇੱਕ ਬਿੰਦੀ ਬੇ, ਥੱਲੇ ਤਿੰਨ ਬਿੰਦੀਆਂ ਪੇ, ਉੱਤੇ ਦੋ ਬਿੰਦੀਆਂ ਤੇ, ਉੱਤੇ ਤਿੰਨ ਬਿੰਦੀਆਂ ਸੇ। ਠੀਕ ਹੈ। ਇਸੇ ਤਰ੍ਹਾਂ ਇਸ ਪਰਿਵਾਰ ਦੇ ਵਿੱਚ ਜੀਮ ਚੇ ਹੇ ਖੇ ਚ, ਇਸੇ ਤਰ੍ਹਾਂ ਇਸ ਪਰਿਵਾਰ ਦੇ ਵਿੱਚ, ਇਸੇ ਤਰ੍ਹਾਂ ਸੀਨ ਤੇ ਸ਼ੀਨ ਦੇ ਵਿੱਚ, ਇਸੇ ਤਰ੍ਹਾਂ ਸਵਾਦ ਤੇ ਜ਼ਵਾਦ ਦੇ ਵਿੱਚ, ਇਸੇ ਤਰ੍ਹਾਂ ਤੋਏ ਤੇ ਜ਼ੋਏ ਦੇ ਵਿੱਚ, ਇਸੇ ਤਰ੍ਹਾਂ ਐਨ ਤੇ ਗੈਨ ਦੇ ਵਿੱਚ, ਇਸੇ ਤਰ੍ਹਾਂ ਫੇ ਤੇ ਕੁਆਫ ਦੇ ਵਿੱਚ। ਤਾਂ ਨੁਕਤਿਆਂ ਦੀ ਖੂਬਸੂਰਤੀ ਛੁਪੀ ਹੋਈ ਹੈ ਇਸ ਭਾਸ਼ਾ ਦੇ ਵਿੱਚ। ਨੁਕਤਿਆਂ ਦੇ ਹਿਸਾਬ ਨਾਲ ਹੀ ਤੁਸੀਂ ਕਿਸੇ ਲਫ਼ਜ਼ ਦਾ ਅੰਦਾਜ਼ਾ ਲਾਉਣਾ ਕਿ ਇਹ ਕਿਹੜਾ ਲਫ਼ਜ਼ ਬਣ ਗਿਆ। ਖੈਰ, ਜਿਵੇਂ ਜਿਵੇਂ ਤੁਸੀਂ ਇਸ ਦਾ ਅਭਿਆਸ ਕਰਦੇ ਜਾਓਗੇ ਤੁਹਾਨੂੰ ਇਹ ਬਹੁਤ ਆਸਾਨ ਲੱਗਣ ਲੱਗ ਜੂਗੀ। ਹੁਣ ਆਪਾਂ ਗੱਲ ਕਰਦੇ ਹਾਂ ਇਸੇ ਤੇ ਕਿ ਦੁਆ ਤੋਂ ਦਗਾ ਕਿਵੇਂ ਬਣ ਗਿਆ, ਮਹਿਰਮ ਨੇ ਮੁਜਰਿਮ ਕਿਵੇਂ ਬਣਾਤਾ। ਤਾਂ ਦੇਖੋ ਸਾਡੇ ਸਾਹਮਣੇ ਹਰਫ ਆ ਜਿਹੜਾ, ਦਾਲ, ਦਾਲ ਦੇ ਨਾਲ ਹੈਗਾ ਐਨ, ਐਨ ਦੇ ਨਾਲ ਲੱਗਿਆ ਹੋਇਆ ਅਲਿਫ, ਇਹ ਬਣ ਗਿਆ ਦੁਆ। ਦਾਲ, ਐਨ, ਅਲਿਫ, ਦੁਆ। ਇਸੇ ਵਰਗਾ ਮਿਲਦਾ ਜੁਲਦਾ ਅਗਲਾ ਲਫ਼ਜ਼ ਆ। ਫਰਕ ਕੀ ਆ? ਸਿਰਫ ਇਹ ਨੁਕਤੇ ਦਾ ਫਰਕ ਆ। ਔਰ ਨੁਕਤੇ ਨੇ ਇਹਦਾ ਉਚਾਰਨ ਕੀ ਬਣਾਤਾ? ਦਾਲ, ਗੈਨ, ਅਲਿਫ, ਦਗਾ। ਸਿਰਫ ਇਸ ਨੁਕਤੇ ਕਰਕੇ ਇਹ ਦੁਆ ਸੀ, ਇਹ ਦਗਾ ਬਣ ਗਿਆ, ਇਸ ਨੂੰ ਦਗਾ ਪੜ੍ਹਿਆ ਗਿਆ। ਹੁਣ ਤੁਸੀਂ ਦੇਖੋ, ਇਹ ਹੈਗਾ ਮਹਿਰਮ। ਮਹਿਰਮ ਕਿਵੇਂ ਬਣਦਾ? ਦੇਖੋ, ਇਹ ਮਹਿਰਮ ਦੇ ਵਿੱਚ ਦੇਖੋ ਦੋਸਤੋ ਵੀ ਇਹ ਹੈਗਾ ਸਾਡੇ ਕੋਲੇ ਮੀਮ। ਇਹ ਇੰਨਾ ਜਦੋਂ ਇਹ ਅੱਖਰ ਜੁੜਦੇ ਆ ਨਾ, ਤੁਹਾਨੂੰ ਹੌਲੀ ਹੌਲੀ ਪਤਾ ਲੱਗੂ ਜੋੜਨ ਦਾ। ਅੱਜ ਆਪਾਂ ਗੱਲ ਕਰਾਂਗੇ ਉਹਨਾਂ ਅੱਖਰਾਂ ਦੇ ਬਾਰੇ 'ਚ ਜਿਹੜੇ ਕਿ ਇਸ ਤਰ੍ਹਾਂ ਨਹੀਂ ਜੁੜਦੇ। ਇਹ ਹੈਗਾ ਮੀਮ, ਮੀਮ ਤੋਂ ਬਾਅਦ ਹੈਗੀ ਆ ਹੇ, ਹੇ ਦੇ ਨਾਲ ਇਹ ਹੈਗੀ ਆ ਰੇ। ਤਿੰਨ ਹਰਫ ਜੁੜੇ ਹੋਏ ਨੇ ਇਸ 'ਚ, ਮੀਮ, ਹੇ, ਰੇ, ਤੇ ਆਖਰੀ ਅੱਖਰ ਜਿਹੜਾ ਹਮੇਸ਼ਾ ਪੂਰਾ ਹੀ ਪੈਂਦਾ ਹੁੰਦਾ, ਮੀਮ। ਮੀਮ, ਹੇ, ਰੇ, ਮੀਮ, ਮਹਿਰਮ। ਹੁਣ ਇਸ ਦੇ ਵਿੱਚ ਦੇਖੋ ਕੀ ਆ, ਮੀਮ। ਆਹ ਜਿਹੜੀ ਚੀਜ਼ ਆ, ਜਦੋਂ ਇਹਦੇ ਥੱਲੇ ਨੁਕਤਾ ਲੱਗ ਗਿਆ ਹੇ ਦਾ, ਇਹ ਜੇ ਨੁਕਤਾ ਨਾ ਹੁੰਦਾ ਤਾਂ ਹੇ ਸੀ, ਨੁਕਤਾ ਲੱਗ ਗਿਆ ਤਾਂ ਜੀਮ ਬਣ ਗਿਆ, ਫਿਰ ਇਹ ਰੇ, ਫਿਰ ਇਹ ਮੀਮ, ਮੀਮ, ਜੀਮ, ਰੇ, ਮੀਮ, ਮੁਜਰਿਮ। ਤਾਂ ਸਿਰਫ ਤੇ ਸਿਰਫ ਇੱਕ ਨੁਕਤੇ ਦੇ ਕਰਕੇ ਹੀ ਸਾਰੇ ਦਾ ਸਾਰਾ ਕੁਝ ਅਰਥ ਬਦਲ ਗਏ। ਤਾਂ ਇਸੇ ਕਰਕੇ ਨੁਕਤਿਆਂ ਦੀ ਜ਼ੁਬਾਨ ਕਹੀ ਜਾਂਦੀ ਹੈ ਇਹ, ਤੇ ਨੁਕਤਿਆਂ ਦੇ ਵਿੱਚ ਹੀ ਇਸ ਜ਼ੁਬਾਨ ਦੀ ਖੂਬਸੂਰਤੀ ਆ। ਚਲੋ ਖੈਰ, ਅੱਜ ਆਪਾਂ ਗੱਲ ਕਰਨੀ ਆ ਲਗਾ ਮਾਤਰਾ ਦੀ, ਐਰਾਬ ਦੀ। ਐਰਾਬ ਤੋਂ ਪਹਿਲਾਂ ਪਹਿਲੇ ਲੈਸਨ ਦੇ ਵਿੱਚ ਮੈਂ ਤੁਹਾਨੂੰ ਕਿਹਾ ਸੀ ਕਿ ਤੁਸੀਂ ਹਰੂਫ ਤਹੱਜੀ ਨੂੰ ਯਾਦ ਕਰਨਾ, ਕੱਲੇ ਕੱਲੇ ਹਰਫ ਦੀ ਤੁਹਾਨੂੰ ਪਹਿਚਾਨ ਹੋਣੀ ਚਾਹੀਦੀ ਆ। ਤਾਂ ਹੁਣ ਤੁਸੀਂ ਇਸ ਵੀਡੀਓ ਨੂੰ ਇੱਥੇ ਪੌਜ਼ ਕਰੋ। ਪੌਜ਼ ਕਰਨ ਤੋਂ ਬਾਅਦ ਤੁਹਾਡੇ ਸਕਰੀਨ ਦੇ ਉੱਤੇ ਇਹ ਭੁਲਾਵੇਂ ਅੱਖਰ ਨੇ, ਇਹ ਤਰਤੀਬ 'ਚ ਨਹੀਂ ਹੈਗੇ, ਹਰਫ ਅੱਗੇ ਪਿੱਛੇ ਨੇ, ਇਹਨਾਂ ਨੂੰ ਤੁਸੀਂ ਪਹਿਚਾਨਣ ਦੀ ਕੋਸ਼ਿਸ਼ ਕਰੋ। ਜੇਕਰ ਤੁਸੀਂ ਇਹ ਪਹਿਚਾਣ ਗਏ ਤਾਂ ਸਮਝ ਲਓ ਤੁਹਾਨੂੰ ਵਰਣਮਾਲਾ ਹਰੂਫ ਤਹੱਜੀ ਆਉਣ ਲੱਗ ਗਈ। ਕਿਹੜੇ ਕਿਹੜੇ ਨੇ ਸਾਡੇ ਕੋਲੇ? ਪਹਿਲਾ ਹੈਗਾ ਪੇ, ਹੇ ਛੋਟੀ ਜੇ, ਹਮਜ਼ਾ ਵੱਡੀ ਜੇ, ਤੇ, ਰੇ, ਐਨ, ਵਾਓ, ਕਾਫ, ਲਾਮ, ਕਾਫ, ਜੀਮ, ਦੋ ਚਸ਼ਮੀ ਹੇ, ਗਾਫ, ਫੇ, ਦਾਲ, ਸੀਨ, ਅਲਿਫ, ਮੀਮ, ਨੂਨ, ਬੇ, ਤੋਏ, ਚੇ, ਸ਼ੀਨ, ਜ਼ੇ, ਟੇ, ੜੇ, ਸਵਾਦ, ਹੇ, ਗੈਨ, ਜ਼ਵਾਦ, ਖੇ, ਜ਼ੋਏ, ਸੇ, ਜ਼ੇ, ਜ਼ਾ, ਇਹ ਦੋਸਤੋ ਮੈਂ ਤੁਹਾਨੂੰ ਦੱਸਿਆ ਨਹੀਂ ਸੀ ਉਦੋਂ, ਕਿਉਂਕਿ ਇਹ ਉਸ ਦੇ ਵਿੱਚ ਨਹੀਂ ਆਉਂਦਾ। ਇਹਨੂੰ ਨੂਨ ਗੁੰਨਾ ਕਿਹਾ ਜਾਂਦਾ। ਨੂਨ ਗੁੰਨਾ, ਨੂਨ ਗੁੰਨੇ ਦਾ ਕੀ ਕੰਮ ਆ, ਜਦੋਂ ਆਪਾਂ ਲਗਾ ਮਾਤਰਾ ਪੜਾਂਗੇ ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜਾਣਾ। ਤਾਂ ਹੁਣ ਤੁਸੀਂ ਮਿਲਾਨ ਕਰ ਲਓ ਕਿ ਤੁਹਾਡੇ ਹਰਫ ਬਿਲਕੁਲ ਸਹੀ ਨੇ। ਜੇਕਰ ਸਹੀ ਸੀ ਤਾਂ ਤੁਸੀਂ ਅੱਗੇ ਵੱਧ ਸਕਦੇ ਹੋ, ਤੁਸੀਂ ਲਗਾ ਮਾਤਰਾ ਤੇ ਆ ਸਕਦੇ ਹੋ। ਜੇਕਰ ਤੁਹਾਡੇ ਹਰਫ ਇਹਦੇ ਵਿੱਚੋਂ ਸਹੀ ਨਹੀਂ ਸੀ ਤਾਂ ਤੁਹਾਨੂੰ ਹੋਰ ਅਭਿਆਸ ਦੀ ਲੋੜ ਆ, ਪਹਿਲਾਂ ਅਭਿਆਸ ਕਰੋ, ਫਿਰ ਲਗਾ ਮਾਤਰਾ ਤੇ ਜਾਵਾਂਗੇ ਆਪਾਂ। ਠੀਕ ਹੈ, ਜੇਕਰ ਸਹੀ ਆ ਤਾਂ ਆਪਾਂ ਆਉਣੇ ਆ ਲਗਾ ਮਾਤਰਾਵਾਂ ਤੇ। ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਲਗਾ ਮਾਤਰਾਵਾਂ ਦੀ। ਇਹ ਵੀ ਆਪਾਂ ਗੁਰਮੁਖੀ ਦੇ ਹਿਸਾਬ ਨਾਲ ਹੀ ਦੇਖਾਂਗੇ। ਗੁਰਮੁਖੀ ਵਿੱਚ ਸਾਡੇ ਕੋਲੇ ਤਿੰਨ ਸਵਰ ਅੱਖਰ ਨੇ, ਊੜਾ, ਐੜਾ, ਈੜੀ, ਤੇ 10 ਨੇ ਸਾਡੇ ਕੋਲੇ ਸਵਰ ਧੁਨੀਆਂ, ਜਿਨ੍ਹਾਂ ਦੇ ਵਿੱਚ ਅ, ਆ, ਏ, ਈ, ਊ, ਊ, ਏ, ਐ, ਓ, ਔ। ਤੇ ਉਰਦੂ ਦੇ ਵਿੱਚ ਸਾਡੇ ਕੋਲੇ ਇਹ ਹਰਫ ਨੇ ਜਿਹੜੇ ਇਹ ਅੱਖਰ ਨੇ ਸਵਰ ਨੇ, ਅਲਿਫ, ਵਾਓ, ਛੋਟੀ ਜੇ, ਵੱਡੀ ਜੇ। ਹੁਣ ਸਾਡੇ ਕੋਲੇ ਇਹਨਾਂ ਦੇ ਜਿਹੜੇ ਸਵਰ ਧੁਨੀਆਂ ਨੇ, ਸਵਰ ਧੁਨੀਆਂ ਦੇ ਚਿੰਨ੍ਹਾਂ ਨੂੰ ਅਸੀਂ ਲਗਾ ਮਾਤਰਾ ਕਹਿੰਦੇ ਹਾਂ। ਹੁਣ ਸਾਡੇ ਕੋਲੇ ਜਿਹੜੀਆਂ ਲਗਾ ਮਾਤਰਾਵਾਂ ਨੇ ਗੁਰਮੁਖੀ ਦੇ ਵਿੱਚ, ਜਿਹੜਾ ਮੁਕਤਾ ਹੁੰਦਾ ਉਹਦਾ ਕੋਈ ਚਿੰਨ੍ਹ ਨਹੀਂ ਹੁੰਦਾ। ਕੋਈ ਵੀ ਹਰਫ ਜਿਹੜਾ ਇਕੱਲਾ ਗਾ ਉਹ ਮੁਕਤਾ, ਜਿਹਦੇ ਨਾਲ ਕੋਈ ਲਗ ਨਹੀਂ ਲੱਗੀ ਉਹ ਮੁਕਤਾ। ਉਸ ਤੋਂ ਬਾਅਦ ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦਲੈਂਕੜ, ਲਾਵਾਂ, ਦਲਾਵਾਂ, ਹੋੜਾ, ਕਨੌੜਾ। ਹੁਣ ਦੇਖੋ ਕਿ ਮੁਕਤਾ ਕੋਈ ਚਿੰਨ੍ਹ ਨਹੀਂ, ਸਾਰੇ ਹਰਫ ਜਿਹਦੇ ਨਾਲ ਕੋਈ ਲਗ ਨਹੀਂ ਲੱਗੀ ਉਹ ਮੁਕਤੀ ਆ। ਤਾਂ ਹੁਣ ਕੰਨੇ ਵਾਸਤੇ ਸਾਡੇ ਕੋਲੇ ਕੀ ਆ? ਕੰਨੇ ਵਾਸਤੇ ਸਾਡੇ ਕੋਲੇ ਹੈਗਾ ਦੋਸਤੋ ਅਲਿਫ। ਅਲਿਫ ਊੜੇ ਐੜੇ ਈੜੀ ਦੀ ਆਵਾਜ਼ ਦਿੰਦਾ, ਪਲੱਸ ਕਿਸੇ ਅੱਖਰ ਦੇ ਨਾਲ ਇਹ ਕੰਨੇ ਦੇ ਤੌਰ ਤੇ ਲਾਇਆ ਜਾ ਸਕਦਾ। ਤਾਂ ਕੰਨੇ ਦੇ ਲਈ ਸਾਡੇ ਕੋਲੇ ਹੈਗਾ ਅਲਿਫ। ਫਿਰ ਹੈਗਾ ਸਾਡੇ ਕੋਲੇ ਸਿਹਾਰੀ। ਸਿਹਾਰੀ ਦੇ ਲਈ ਸਾਡੇ ਕੋਲੇ ਹੈਗੀ ਜ਼ੇਰ, ਇਹ ਕਿਸੇ ਅੱਖਰ ਦੇ ਪੈਰ 'ਚ ਲੱਗਦੀ ਆ। ਫਿਰ ਹੈਗੀ ਆ ਸਾਡੇ ਕੋਲੇ ਬਿਹਾਰੀ। ਬਿਹਾਰੀ ਦੇ ਲਈ ਸਾਡੇ ਕੋਲੇ ਹੈਗੀ ਛੋਟੀ ਯੇ, ਇਹ ਬਿਹਾਰੀ ਦੀ ਥਾਂ ਤੇ ਵਰਤੀ ਜਾਂਦੀ ਆ। ਫਿਰ ਸਾਡੇ ਕੋਲ ਹੈਗਾ ਔਂਕੜ। ਔਂਕੜ ਦੇ ਲਈ ਸਾਡੇ ਕੋਲੇ ਹੈਗੀ ਪੇਸ਼। ਫਿਰ ਹੈਗਾ ਸਾਡੇ ਕੋਲੇ ਦਲੈਂਕੜ। ਦਲੈਂਕੜ ਦੇ ਲਈ ਸਾਡੇ ਕੋਲੇ ਹੈਗੀ ਆ ਵਾਓ ਤੇ ਵਾਓ ਦੇ ਉੱਤੇ ਪੇਸ਼, ਇਹ ਸਾਡੇ ਕੋਲੇ ਦਲੈਂਕੜ ਲਈ ਵਰਤੀ ਜਾਂਦੀ ਹੈ। ਫਿਰ ਸਾਡੇ ਕੋਲੇ ਲਾਵਾਂ। ਲਾਵੇਂ ਦੇ ਲਈ ਸਾਡੇ ਕੋਲੇ ਹੈਗੀ ਆ ਜੀ ਵੱਡੀ ਜੇ। ਦੁਲਾਵੇਂ ਦੇ ਲਈ ਸਾਡੇ ਕੋਲੇ ਵੱਡੀ ਜੇ। ਹੋੜੇ ਦੇ ਲਈ ਸਾਡੇ ਕੋਲੇ ਵਾਓ। ਕਨੌੜੇ ਦੇ ਲਈ ਵੀ ਸਾਡੇ ਕੋਲੇ ਵਾਓ। ਉਸ ਤੋਂ ਇਲਾਵਾ ਜਿਹੜੇ ਇਹ ਚਿੰਨ੍ਹ ਨੇ, ਕੱਲੇ ਕੱਲੇ ਬਾਰੇ ਹੁਣ ਮੈਂ ਤੁਹਾਨੂੰ ਸਮਝਾਉਂਗਾ। ਇਹਨੂੰ ਕਿਹਾ ਜਾਂਦਾ ਜ਼ਬਰ। ਇਸ ਚਿੰਨ੍ਹ ਨੂੰ ਸਮਝਾਉਣ ਦੇ ਲਈ ਮੈਂ ਇੱਕ ਹਰਫ ਦਾ ਸਹਾਰਾ ਲਿਆ, ਉਹ ਹਰਫ ਹੈ ਅਲਿਫ, ਕਿਉਂਕਿ ਇਸ ਤੋਂ ਹੀ ਤੁਹਾਨੂੰ ਸਪਸ਼ਟ ਹੋਊਗਾ ਕਿ ਇਹ ਜਿਹੜਾ ਚਿੰਨ੍ਹ ਆ, ਜ਼ਬਰ ਆ, ਇਹ ਕਿਹੜੇ ਅੱਖਰ ਤੇ ਕਿੱਥੇ ਲੱਗਦੀ ਆ। ਇਹ ਦੋਸਤੋ ਕਿਸੇ ਵੀ ਅੱਖਰ ਦੇ ਬਿਲਕੁਲ ਉੱਪਰ ਲੱਗਦੀ ਆ ਜ਼ਬਰ। ਜ਼ਬਰ ਕਦੋਂ ਲੱਗਦੀ ਆ? ਜਦੋਂ ਕਿਸੇ ਵਿਅੰਜਨ ਤੋਂ ਬਾਅਦ ਸਵਰ ਦੀ ਆਵਾਜ਼ ਹੋਵੇ, ਸਵਰ ਦੀ ਆਵਾਜ਼, ਤਾਂ ਜ਼ਬਰ ਲੱਗਦੀ ਆ। ਜਿਸ ਤਰ੍ਹਾਂ ਮੰਨ ਲਓ ਆਪਾਂ ਕੋਈ ਰੱਬ ਲਿਖਣਾ, ਰੱਬ, ਰ, ਬੇ, ਰੱਬ, ਇਹਦੇ ਉੱਪਰ ਲੱਗੂਗੀ ਰੱਬ, ਕਿਉਂਕਿ ਰੱਬ ਦੇ ਜਦੋਂ ਅਸੀਂ ਰੱਬ ਦੇਖਦੇ ਹਾਂ, ਰਾਰਾ ਵਿਅੰਜਨ ਤੋਂ ਬਾਅਦ ਅ ਸਵਰ ਦੀ ਆਵਾਜ਼ ਆਉਂਦੀ ਹੈ ਇਹਦੇ 'ਚ, ਫਿਰ ਬਣਦਾ ਰੱਬ। ਠੀਕ ਹੈ। ਜ਼ਬਰ ਆ ਜਿਹੜੀ ਕਿਸੇ ਵੀ ਅੱਖਰ ਦੇ ਉੱਪਰ ਲੱਗਦੀ ਆ ਤੇ ਇਹ ਅ ਦੀ ਆਵਾਜ਼ ਦਿੰਦੀ ਆ ਹਲਕੀ ਸਵਰ ਦੇ ਤੌਰ ਤੇ। ਜ਼ੇਰ ਆ ਜਿਹੜੀ, ਇਹ ਕਿਸੇ ਵੀ ਅੱਖਰ ਦੇ ਪੈਰ ਦੇ ਵਿੱਚ ਇੱਥੇ ਲੱਗਦੀ ਆ, ਯਾਦ ਰੱਖ ਲਿਓ, ਜ਼ੇਰ ਤੋਂ ਪੈਰ ਦੇ ਵਿੱਚ ਲੱਗਦੀ ਆ ਤੇ ਸਿਹਾਰੀ ਦੀ ਆਵਾਜ਼ ਦਿੰਦੀ ਆ। ਠੀਕ ਹੈ ਜੀ। ਪੇਸ਼ ਆ ਕਿਸੇ ਵੀ ਅੱਖਰ ਦੇ ਉੱਪਰ ਲੱਗਦੀ ਆ ਤੇ ਔਂਕੜ ਦੀ ਆਵਾਜ਼ ਦਿੰਦੀ ਆ, ਇਸੇ ਕਰਕੇ ਮੈਂ ਅਲਿਫ ਦੇ ਉੱਪਰ ਲਾਈ ਆ। ਅਲਿਫ ਦੇ ਉੱਪਰ ਲਾ ਕੇ ਬਣ ਗਿਆ ਇਹ ਊ। ਇਹਨੂੰ ਕਿਹਾ ਜਾਂਦਾ ਮੱਦ। ਮੱਦ ਸਿਰਫ ਤੇ ਸਿਰਫ ਅਲਿਫ ਦੇ ਉੱਪਰ ਲੱਗਦਾ, ਹੋਰ ਕਿਤੇ ਨਹੀਂ ਲੱਗਦਾ। ਅਲਿਫ ਸਾਡੇ ਕੋਲੇ ਜਦੋਂ ਆੜੇ ਦੀ ਆਵਾਜ਼ ਦਿੰਦਾ ਤੇ ਅਲਿਫ ਦੇ ਉੱਤੇ ਮੱਦ ਲੱਗਦਾ ਤਾਂ ਆੜੇ ਨੂੰ ਕੰਨਾ ਲੱਗ ਜਾਂਦਾ, ਇਹ ਆ ਬਣ ਗਿਆ, ਅਲਿਫ ਮੱਦ ਆ। ਇਹ ਹਮਜ਼ਾ, ਹਮਜ਼ੇ ਤੇ ਦੋਸਤੋ ਥੋੜਾ ਜਿਹਾ ਤੁਸੀਂ ਕਨਫਿਊਜ਼ ਹੋਵੋਗੇ ਕਿ ਹਮਜ਼ਾ ਵਰਨਮਾਲਾ ਦੇ ਵਿੱਚ ਤਾਂ ਤੁਸੀਂ ਕਿਹਾ ਸੀ, ਉਹਦੀ ਸ਼ੇਪ ਇਸ ਤਰ੍ਹਾਂ ਦੀ ਦੱਸੀ ਸੀ ਕਿ ਇਹ ਹਮਜ਼ਾ ਗਾ, ਤੇ ਇੱਥੇ ਹਮਜ਼ਾ ਇਸ ਤਰ੍ਹਾਂ ਕਿਵੇਂ ਆ ਗਿਆ? ਕਿਉਂਕਿ ਜਦੋਂ ਆਪਾਂ ਹੱਥ ਨਾਲ ਲਿਖਦੇ ਹਾਂ ਤਾਂ ਹਮਜ਼ਾ ਇਸ ਤਰ੍ਹਾਂ ਦਾ ਹੁੰਦਾ ਗਾ। ਜਦੋਂ ਪ੍ਰੈਸ ਦੇ ਵਿੱਚ ਆਉਂਦਾ ਤੇ ਕਿਸੇ ਹੋਰ ਅੱਖਰ ਦੇ ਨਾਲ ਹਮਜ਼ਾ ਲੱਗਦਾ ਤਾਂ ਉਸ ਦਾ ਆਕਾਰ, ਉਸ ਦੀ ਸ਼ੇਪ ਇਸ ਤਰ੍ਹਾਂ ਦੀ ਬਣ ਜਾਂਦੀ ਹੈਗੀ। ਠੀਕ ਹੈ। ਤਾਂ ਜਦੋਂ ਛੋਟੀ ਜੇ ਦੇ ਉੱਪਰ ਹਮਜ਼ਾ ਲੱਗ ਜਾਂਦਾ ਤਾਂ ਇਹ ਈ ਦੀ ਆਵਾਜ਼ ਦਿੰਦਾ ਗਾ, ਈ। ਜਦੋਂ ਵਾਓ ਦੇ ਉੱਪਰ ਹਮਜ਼ਾ ਲੱਗ ਜਾਂਦਾ ਤਾਂ ਇਹ ਊ ਦੀ ਆਵਾਜ਼ ਦਿੰਦਾ। ਠੀਕ ਹੈ। ਉਸ ਤੋਂ ਇਲਾਵਾ ਇਹ ਵੱਡੀ ਜੇ, ਵੱਡੀ ਜੇ ਦੇ ਉੱਪਰ ਵੀ ਲੱਗਦਾ ਹਮਜ਼ਾ, ਤਾਂ ਇੱਥੇ ਇਹ ਏ ਦੀ ਆਵਾਜ਼ ਦਿੰਦਾ ਗਾ। ਇਹ ਹੈਗਾ ਦੋਸਤੋ ਤਨਵੀਨ। ਇਹ ਸਿਰਫ ਅਲਿਫ ਦੇ ਉੱਪਰ ਹੀ ਲੱਗਦਾ ਗਾ। ਇਹ ਉਹਨਾਂ ਅੱਖਰਾਂ ਦੇ ਅਖੀਰ ਦੇ ਵਿੱਚ ਲੱਗਦਾ ਗਾ, ਉਹਨਾਂ ਸ਼ਬਦਾਂ ਦੇ ਅਖੀਰ ਦੇ ਵਿੱਚ ਲੱਗਦਾ ਗਾ, ਜਿਸ ਤਰ੍ਹਾਂ ਫੌਰਨ, ਯਕੀਨਨ, ਆਨਨ ਫਾਨਨ। ਤਾਂ ਉਰਦੂ ਦੇ ਹੀ ਲਫ਼ਜ਼ ਨੇ ਇਹ ਜਿਨ੍ਹਾਂ ਦੇ ਇਹ ਅਖੀਰ ਤੇ ਲੱਗਦਾ। ਇਸ ਦੀ ਵਰਤੋਂ ਬਹੁਤ ਘੱਟ ਹੁੰਦੀ ਆ ਪੰਜਾਬੀ ਦੇ ਵਿੱਚ ਆਪਣੀ ਦੇ ਵਿੱਚ। ਇਹ ਹੈਗਾ ਸ਼ੱਦ ਜਾਂ ਤਸ਼ਦੀਦ। ਉਰਦੂ ਦੇ ਵਿੱਚ ਇਹਨੂੰ ਤਸ਼ਦੀਦ ਕਹਿੰਦੇ ਆ, ਪੰਜਾਬੀ ਵਾਲੇ ਆਪਣੇ ਵਾਲੇ ਇਹਨੂੰ ਸ਼ੱਦ ਕਹਿੰਦੇ ਨੇ। ਤਾਂ ਇਹ ਅਧਕ ਦੀ ਥਾਂ ਤੇ ਵਰਤਿਆ ਜਾਂਦਾ। ਜਿੱਥੇ ਵੀ ਅਧਕ ਲੱਗਦਾ ਗਾ ਪੰਜਾਬੀ ਦੇ ਵਿੱਚ, ਅਧਕ ਦੀ ਥਾਂ ਤੇ ਇੱਥੇ ਸ਼ੱਦ ਪਾਉਂਦੇ ਨੇਗੇ। ਠੀਕ ਹੈ। ਉਸ ਤੋਂ ਬਾਅਦ ਆ ਗਿਆ ਨੂਨ ਗੁੰਨਾ, ਜਿਸ ਦੀ ਆਪਾਂ ਪਹਿਲਾਂ ਗੱਲ ਕੀਤੀ ਸੀ ਵੀ ਨੂਨ ਗੁੰਨਾ ਕੀ ਹੁੰਦਾ। ਨੂਨ ਗੁੰਨਾ ਨੂਨ ਵਰਗਾ ਹੁੰਦਾ, ਇਹਦੇ ਵਿਚਾਲੇ ਨੁਕਤਾ ਨਹੀਂ ਹੁੰਦਾ। ਤਾਂ ਨੂਨ ਗੁੰਨਾ ਹਮੇਸ਼ਾ ਅਖੀਰ ਤੇ ਲੱਗਦਾ। ਤੇ ਅਖੀਰ ਤੇ ਕਿੱਥੇ ਲੱਗਦਾ, ਕਾਹਦੀ ਆਵਾਜ਼ ਦਿੰਦਾ? ਇਹ ਆਵਾਜ਼ ਦਿੰਦਾ ਜਦੋਂ ਸਾਡੇ ਕਿਸੇ ਅੱਖਰ ਤੇ, ਕਿਸੇ ਸ਼ਬਦ ਤੇ ਪਿੱਛੇ, ਜਿਸ ਤਰ੍ਹਾਂ ਇੱਥੇ ਬਿੰਦੀ ਲੱਗਦੀ ਆ, ਵਾਂ, ਲਾ, ਵਾਂ, ਤਾਂ ਇੱਥੇ ਨੂਨ ਗੁੰਨਾ ਲੱਗਦਾ। ਜਿਸ ਤਰ੍ਹਾਂ ਮੰਨ ਲਓ ਆਪਾਂ ਜਾਂ ਲਿਖਣਾ ਬਈ ਜਾਂ, ਜੱਜੇ ਨੂੰ ਕੰਨਾ ਉੱਤੇ ਬਿੰਦੀ, ਤਾਂ ਇਸ ਦੇ ਵਿੱਚ ਜੀਮ ਪਾ ਕੇ ਪਿੱਛੇ ਨੂਨ ਗੁੰਨਾ ਲੱਗ ਜਾਂਦਾ, ਇਹ ਜਾਂ ਬਣ ਗਿਆ। ਜੇਕਰ ਇਹਦੇ ਵਿੱਚ ਆਪਾਂ ਨੁਕਤਾ ਲਾ ਦਿਆਂਗੇ, ਫਿਰ ਨੂਨ ਬਣ ਜੂ, ਤਾਂ ਇਹ ਜਾਨ ਬਣ ਜੂ। ਠੀਕ ਹੈ ਨਾ? ਜਿਸ ਤਰ੍ਹਾਂ ਕਿਸੇ ਦਾ ਨਾਮ ਹੁੰਦਾ ਦੌਲਤ ਖਾਂ, ਖਾਂ ਨਹੀਂ ਖਾਂ, ਤਾਂ ਇੱਥੇ ਨੂਨ ਗੁੰਨਾ ਲੱਗੂ। ਜੇ ਨੂਨ ਗੁੰਨਾ ਦੀ ਥਾਂ ਤੇ ਨੂਨ ਪੈ ਜੂ, ਫਿਰ ਉਹ ਖਾਂ ਦੀ ਥਾਂ ਤੇ ਖਾਨ ਬਣ ਜੂ, ਖਾਨ। ਤਾਂ ਨੂਨ ਗੁੰਨੇ ਦਾ ਕੰਮ ਇਹ ਆ। ਜਦੋਂ ਵਾਓ ਦੇ ਉੱਪਰ ਪੇਸ਼ ਲੱਗ ਜਾਂਦੀ ਆ, ਵਾਓ ਦੇ ਉੱਪਰ ਪੇਸ਼ ਸਾਨੂੰ ਦੁਲੈਂਕੜ ਦੀ ਆਵਾਜ਼ ਦਿੰਦੀ ਆ, ਊ ਦੀ ਆਵਾਜ਼ ਦਿੰਦੀ ਆ। ਵਾਓ ਦੇ ਉੱਪਰ ਪੇਸ਼ ਮੈਂ ਇੱਥੇ ਸਪਸ਼ਟ ਕਰਕੇ ਹਟਿਆ। ਤਾਂ ਇਹ ਸੀ ਦੋਸਤੋ ਲਗਾ ਮਾਤਰਾਵਾਂ। ਇਸ ਤੋਂ ਤੁਹਾਨੂੰ ਕਾਫੀ ਕੁਝ ਪਤਾ ਲੱਗ ਗਿਆ ਹੋਊਗਾ।
ਹੌਲੀ ਹੌਲੀ ਸਾਰੀਆਂ ਚੀਜ਼ਾਂ ਅਭਿਆਸ ਦੇ ਨਾਲ ਆਉਣਗੀਆਂ। ਹੁਣ ਤੁਹਾਨੂੰ ਇਹ ਔਖਾ ਲੱਗਦਾ ਹੋਊ, ਅਭਿਆਸ ਦੇ ਨਾਲ ਆਉਣਗੀਆਂ, ਪਰੰਤੂ ਤੁਹਾਨੂੰ ਇਹਦੇ ਵਿੱਚੋਂ ਪਤਾ ਜ਼ਰੂਰ ਲੱਗ ਗਿਆ ਕਿ ਸਿਹਾਰੀ ਦੇ ਲਈ ਕੀ ਵਰਤਿਆ ਜਾਂਦਾ, ਬਿਹਾਰੀ ਦੇ ਲਈ ਕੀ ਵਰਤਿਆ ਜਾਂਦਾ, ਔਂਕੜ ਦੇ ਲਈ ਕੀ ਆ, ਦੁਲੈਂਕੜ ਦੇ ਲਈ ਕੀ ਆ। ਤਾਂ ਸਾਡੇ ਕੋਲੇ ਸਭ ਤੋਂ ਪਹਿਲਾਂ ਚਾਰ ਲਗਾਂ ਨੇ ਜਿਹੜੀਆਂ ਕਿ ਸਾਡੇ ਕੋਲੇ ਲਘੂ ਨੇ। ਇੱਕ ਤਾਂ ਮੁਕਤਾ ਹੋ ਗਈ, ਕੰਨਾ ਹੋ ਗਈ, ਸਿਹਾਰੀ ਹੋ ਗਈ ਤੇ ਔਂਕੜ ਹੋ ਗਈ। ਸਿਹਾਰੀ ਤੇ ਔਂਕੜ, ਮੁਕਤਾ, ਇਹ ਜਿਹੜੇ ਲਘੂ ਸਵਰ ਨੇ, ਇਹਨਾਂ ਦੇ ਆਪਾਂ ਹਰਫ ਬਣਾਵਾਂਗੇ। ਇਹਨਾਂ ਨੂੰ ਜੋੜ ਕੇ ਆਪਾਂ ਅੱਖਰ ਬਣਾਵਾਂਗੇ, ਸ਼ਬਦ ਬਣਾਵਾਂਗੇ, ਸ਼ਬਦ ਅੱਖਰਾਂ ਨੂੰ ਜੋੜ ਕੇ। ਤਾਂ ਹੁਣ ਆ ਜਾਓ, ਸ਼ਬਦ ਬਣਾਉਣੇ ਦੱਸੀਏ ਤੁਹਾਨੂੰ ਕਿ ਅਸੀਂ ਸ਼ਬਦ ਕਿਵੇਂ ਬਣਾਉਣੇ ਅੱਖਰਾਂ ਨੂੰ ਜੋੜ ਕੇ। ਤਾਂ ਇਸ ਦੇ ਵਿੱਚ ਦੋਸਤੋ ਆਪਾਂ ਉਹ ਪਰਿਵਾਰ ਲਿਆ ਹਰਫਾਂ ਦਾ ਜਿਨ੍ਹਾਂ ਦੇ ਨਾਲ ਕੋਈ ਹਰਫ ਜੁੜਦਾ ਨਹੀਂ, ਇਹ ਆਪਣੇ ਨਾਲ ਕਿਸੇ ਹਰਫ ਨੂੰ ਜੋੜਦੇ ਨਹੀਂ, ਇਕੱਲੇ ਰਹਿੰਦੇ ਆ। ਖੁਦ ਤਾਂ ਇਹ ਕਿਸੇ ਦੇ ਨਾਲ ਜੁੜਦੇ ਆ, ਪਰ ਆਪਦੇ ਨਾਲ ਕਿਸੇ ਨੂੰ ਜੋੜਦੇ ਨਹੀਂ। ਤੇ ਇੱਕ ਹੈਗਾ ਅਲਿਫ, ਅਲਿਫ ਦੇ ਨਾਲ ਵੀ ਕੋਈ ਹਰਫ ਜੁੜਦਾ ਨਹੀਂ। ਤਾਂ ਇਸ ਕਰਕੇ ਹੁਣ ਇਹ ਸਾਰੇ ਦੇ ਸਾਰੇ ਮੁਕਤੇ ਵਾਲੇ ਨੇ। ਅਸੀਂ ਲਫ਼ਜ਼ ਬਣਾਏ ਆ ਮੁਕਤੇ ਵਾਲੇ, ਔਂਕੜ ਵਾਲੇ, ਸਿਹਾਰੀ ਵਾਲੇ ਤੇ ਕੰਨੇ ਵਾਲੇ। ਤਾਂ ਹੁਣ ਤੁਹਾਨੂੰ ਪੜ੍ਹਨੇ ਆਸਾਨ ਹੋ ਜਾਣਗੇ ਬਹੁਤ। ਤਾਂ ਹੁਣ ਦੇਖੋ, ਹੁਣ ਤੁਸੀਂ ਇਸ ਨੂੰ ਪੜ੍ਹੋ ਮੇਰੇ ਨਾਲ ਨਾਲ, ਤੁਹਾਨੂੰ ਪਤਾ ਲੱਗ ਜਾਊਗਾ। ਮੈਂ ਇਸ ਦਾ ਰੰਗ ਚੇਂਜ ਕਰ ਲਾਂ। ਹੁਣ ਦੇਖੋ ਦੋਸਤੋ, ਕੀ ਆ ਸਾਡੇ ਕੋਲੇ। ਜੇਕਰ ਤੁਹਾਨੂੰ ਵਰਣਮਾਲਾ ਆਉਣ ਲੱਗੇ ਤਾਂ ਤੁਹਾਨੂੰ ਪਤਾ ਲੱਗ ਜਾਊ ਕਿ ਇਹ ਕੀ ਆ। ਇਹ ਹੈਗੀ ਆ ਰੇ, ਇਹ ਹੈਗੀ ਆ ਬੇ, ਭਾਵ ਆ ਰਾਰਾ ਬੱਬਾ। ਰਾਰਾ ਬੱਬਾ ਕੀ ਬਣ ਗਿਆ? ਰੱਬ। ਠੀਕ ਹੈ, ਇਸ ਦੇ ਉੱਤੇ ਸ਼ੱਦ ਲਾ ਸਕਦੇ ਹਾਂ, ਪਰੰਤੂ ਤੁਹਾਨੂੰ ਮੈਂ ਦੱਸਿਆ ਸੀ ਵੀ ਜਦੋਂ ਤੁਸੀਂ ਫ੍ਰੀਕੁਐਂਟਲੀ ਉਰਦੂ ਪੜ੍ਹਨ ਲੱਗੇ ਫਿਰ ਤੁਹਾਨੂੰ ਐਰਾਬ ਦੀ ਲਗਾ ਮਾਤਰਾ ਦੀ ਜ਼ਰੂਰਤ ਨਹੀਂ ਪੈਣੀ। ਤਾਂ ਇਸ ਨੂੰ ਤੁਸੀਂ ਰੱਬ ਪੜ੍ਹੋਗੇ, ਰਾਰਾ ਬੱਬਾ ਰੱਬ। ਅਲਿਫ ਬੇ, ਅਲਿਫ ਕਾਹਦੀ ਆਵਾਜ਼ ਦਿੰਦਾ? ਆੜੇ ਦੀ। ਇੱਥੇ ਬੇ ਕਾਹਦੀ ਆਵਾਜ਼ ਦਿੰਦਾ? ਬੱਬੇ ਦੀ। ਆੜਾ ਬੱਬਾ ਅਬ। ਇਹ ਕੀ ਆ? ਰੇ। ਇਹ ਕੀ ਆ? ਸੀਨ। ਸੀਨ ਆਵਾਜ਼ ਕਾਹਦੀ ਦਿੰਦਾ? ਸੱਸੇ ਦੀ। ਰੇ ਦਾ ਤੁਹਾਨੂੰ ਪਤਾ ਹੀ ਆ, ਰਾਰੇ ਦੀ। ਰਾਰਾ ਸੱਸਾ ਰਸ। ਆ ਕੀ ਆ? ਅਲਿਫ। ਕਾਹਦੀ ਆਵਾਜ਼ ਦਿੰਦਾ? ਇੱਥੇ ਆੜੇ ਦੀ। ਆ ਕੀ ਆ? ਜੀਮ। ਇਹ ਕੀ ਬਣ ਗਿਆ? ਅੱਜ। ਆੜਾ ਜੱਜਾ ਅੱਜ। ਠੀਕ ਆ, ਚਲੋ ਹੁਣ ਦੂਜੇ ਤੇ ਆ ਜਾਓ। ਆ ਸਾਡੇ ਕੋਲ ਕੀ ਆ? ਦਾਲ। ਆ ਕੀ ਆ ਸਾਡੇ ਕੋਲ? ਅਲਿਫ। ਦਾਲ ਆਵਾਜ਼ ਕਾਹਦੀ ਦਿੰਦਾ? ਦੱਦੇ ਦੀ। ਅਲਿਫ ਇੱਥੇ ਆਵਾਜ਼ ਕਾਹਦੀ ਦੇਊਗਾ? ਕੰਨੇ ਦੀ। ਤੁਹਾਨੂੰ ਦੱਸਿਆ ਅਲਿਫ ਕਾਹਦੇ ਵਾਸਤੇ ਵਰਤਿਆ ਜਾਂਦਾ? ਕੰਨੇ ਵਾਸਤੇ। ਤਾਂ ਇਹ ਕੀ ਬਣ ਗਿਆ? ਦੱਦੇ ਨੂੰ ਕੰਨਾ ਦਾ। ਅੱਗੇ ਫੇਰ ਕੀ ਆ? ਦੱਦੇ ਨੂੰ ਕੰਨਾ ਦਾ। ਕੀ ਬਣ ਗਿਆ? ਦਾਦਾ। ਦਾਲ ਅਲਿਫ ਦਾਲ ਅਲਿਫ ਦਾਦਾ। ਹੁਣ ਆ ਕੀ ਆ? ਦਾਲ ਅਲਿਫ ਕੀ ਬਣ ਗਿਆ? ਦਾ। ਫਿਰ ਰੇ ਅਲਿਫ ਕੀ ਬਣ ਗਿਆ? ਰਾ। ਦਾ ਰਾ। ਇਹ ਕੀ ਆ? ਰੇ ਅਲਿਫ, ਰੇ ਅਲਿਫ ਕੀ ਬਣ ਗਿਆ? ਰਾ। ਇਹ ਕੀ ਆ? ਸੀਨ। ਰੇ ਅਲਿਫ ਸੀਨ, ਰਾਰਾ ਕੰਨਾ ਸੱਸਾ ਕੀ ਬਣ ਗਿਆ? ਰਾਸ। ਆ ਕੀ ਆ? ਰੇ ਅਲਿਫ ਮੀਮ, ਰੇ ਅਲਿਫ ਮੀਮ, ਰਾਰਾ ਕੰਨਾ ਮੰਮਾ ਕੀ ਬਣ ਗਿਆ? ਰਾਮ। ਰੇ ਅਲਿਫ ਰਾ ਮੀਮ ਮਾ, ਰਾਮ। ਠੀਕ ਹੈ, ਹੁਣ ਅੱਗੇ ਆ ਜਾਓ। ਹੁਣ ਇੱਥੇ ਕੀ ਲੱਗੀ ਹੈ? ਇੱਥੇ ਜ਼ੇਰ ਲੱਗੀ ਹੈ। ਜ਼ੇਰ ਕਾਹਦੀ ਆਵਾਜ਼ ਦਿੰਦੀ ਹੈ? ਸਿਹਾਰੀ ਦੀ। ਤਾਂ ਹੁਣ ਤੁਸੀਂ ਵੈਸੇ ਹੀ ਦੇਖਣਾ, ਜਦੋਂ ਤੁਸੀਂ ਉਰਦੂ ਨੂੰ ਫ੍ਰੀਕੁਐਂਟਲੀ ਪੜ੍ਹਨ ਲੱਗੇ ਉਦੋਂ ਤੁਹਾਨੂੰ ਐਰਾਬ ਨਹੀਂ ਮਿਲੂਗੀ, ਪਰੰਤੂ ਤੁਸੀਂ ਇੱਥੋਂ ਹੀ ਲੱਖਣ ਲਾਉਣਾਗਾ ਕਿ ਇੱਥੇ ਆਵਾਜ਼ ਊ ਦੀ ਆ, ਅ ਦੀ ਆ ਜਾਂ ਈ ਦੀ ਆ। ਤਾਂ ਹੁਣ ਸਿਹਾਰੀ ਤੁਹਾਨੂੰ ਪਤਾ ਕਿਹਨੂੰ ਲੱਗਦੀ ਆ? ਊੜੇ ਐੜੇ ਈੜੀ ਚੋਂ। ਊੜੇ ਐੜੇ ਈੜੀ ਚੋਂ ਸਿਰਫ ਈੜੀ ਨੂੰ ਸਿਹਾਰੀ ਲੱਗਦੀ ਆ। ਤਾਂ ਜਦੋਂ ਸਿਹਾਰੀ ਲੱਗੂਗੀ ਤਾਂ ਈੜੀ ਦੀ ਆਵਾਜ਼ ਆਊ। ਔਂਕੜ ਕਿਹਨੂੰ ਲੱਗਦਾ? ਊੜੇ ਨੂੰ। ਆੜਾ ਮੁਕਤਾ, ਆੜੇ ਨੂੰ ਨਾ ਔਂਕੜ ਲੱਗੇ ਨਾ ਸਿਹਾਰੀ ਲੱਗੇ। ਠੀਕ ਹੈ, ਜਦੋਂ ਅਲਿਫ ਇਕੱਲਾ ਹੋਊ ਤਾਂ ਆੜੇ ਦੀ ਆਵਾਜ਼ ਦੇਊਗਾ। ਜਦੋਂ ਅਲਿਫ ਦੇ ਨਾਲ ਪੇਸ਼ ਲੱਗੀ ਹੋਈ ਆ ਤਾਂ ਊੜੇ ਨੂੰ ਔਂਕੜ ਦੀ ਆਵਾਜ਼ ਦੇਊਗਾ। ਜਦੋਂ ਆੜੇ ਦੇ ਨਾਲ ਜ਼ੇਰ ਲੱਗੀ ਹੋਈ ਹੈਗੀ ਤਾਂ ਸਿਹਾਰੀ ਦੀ ਆਵਾਜ਼ ਦੇਊ। ਤਾਂ ਹੁਣ ਦੇਖੋ, ਅਲਿਫ ਜ਼ੇਰ ਨੂਨ, ਈੜੀ ਨੂੰ ਸਿਹਾਰੀ, ਨੰਨਾ ਕੀ ਬਣ ਗਿਆ? ਇਨ। ਅਲਿਫ ਜ਼ੇਰ ਸੀਨ ਕੀ ਬਣ ਗਿਆ? ਇਸ। ਈੜੀ ਨੂੰ ਸਿਹਾਰੀ ਸੱਸਾ ਇਸ। ਦਾਲ ਜ਼ੇਰ ਲਾਮ, ਦੱਦੇ ਨੂੰ ਸਿਹਾਰੀ ਲੱਲਾ ਕੀ ਬਣ ਗਿਆ? ਦਿਲ। ਅਲਿਫ, ਅਲਿਫ ਨੂੰ ਸਿਹਾਰੀ ਬਣ ਗਿਆ ਈ। ਆ ਗਿਆ ਕਾਫ, ਈੜੀ ਨੂੰ ਸਿਹਾਰੀ ਕਾਕਾ ਕੀ ਬਣ ਗਿਆ? ਇੱਕ। ਠੀਕ ਹੈ। ਹੁਣ ਅਲਿਫ ਨੂੰ ਕੀ ਲੱਗੀ ਹੈਗੀ? ਪੇਸ਼। ਪੇਸ਼ ਕਾਹਦੀ ਆਵਾਜ਼ ਦਿੰਦੀ ਹੈਗੀ? ਔਂਕੜ ਦੀ। ਜਦੋਂ ਪੇਸ਼ ਲੱਗ ਗਈ, ਅਲਿਫ ਨੂੰ ਪੇਸ਼ ਲੱਗ ਗਈ, ਤਾਂ ਇਹ ਊ ਦੀ ਆਵਾਜ਼ ਦੇਊ, ਊੜੇ ਨੂੰ ਔਂਕੜ, ਕਿਉਂਕਿ ਔਂਕੜ ਨਾਲੇ ਨੂੰ ਲੱਗਦਾ ਨਾ ਈੜੀ ਨੂੰ ਲੱਗਦਾ, ਤਾਂ ਊੜੇ ਨੂੰ ਔਂਕੜ ਦੀ ਆਵਾਜ਼ ਦੇਊ। ਊੜੇ ਨੂੰ ਔਂਕੜ ਤੇ ਆ ਕੀ ਸੀਨ। ਸੀਨ ਕਾਹਦੀ ਆਵਾਜ਼ ਦੇਊ? ਸੇ ਦੀ, ਸੱਸੇ ਦੀ। ਕੀ ਬਣ ਗਿਆ? ਉਸ। ਆ ਕੀ ਬਣ ਗਿਆ? ਊੜੇ ਨੂੰ ਔਂਕੜ ਨੰਨਾ ਉਨ। ਰੇ ਪੇਸ਼ ਕੇ ਕਾਫ, ਸੌਰੀ, ਰੇ ਪੇਸ਼ ਕਾਫ ਕੀ ਬਣ ਗਿਆ? ਰੁੱਖ। ਦਾਲ ਪੇਸ਼ ਖੇ, ਖੱਖੇ ਪੈਰ ਬਿੰਦੀ, ਕੀ ਬਣ ਗਿਆ? ਦੁੱਖ। ਹੁਣ ਸਾਡੇ ਕੋਲ ਹੈਗਾ ਮੱਦ। ਅਗਲੇ ਵਾਲੇ ਅਲਿਫ ਦੇ ਉੱਤੇ ਮੱਦ ਲੱਗਿਆ, ਤੁਹਾਨੂੰ ਦੇਖਿਆ ਵੀ ਅਲਿਫ ਕਾਹਦੀ ਆਵਾਜ਼ ਦਿੰਦਾ? ਆੜੇ ਦੀ। ਉਸ ਤੋਂ ਬਾਅਦ ਅਲਿਫ ਕਾਹਦੀ ਆਵਾਜ਼ ਦਿੰਦਾ? ਕੰਨੇ ਦੀ। ਹੁਣ ਜਦੋਂ ਆੜੇ ਨੂੰ ਕੰਨਾ ਲਿਖਣਾ ਹੋਵੇ, ਹੁਣ ਅਸੀਂ ਦੋ ਅਲਿਫ ਦਾ ਲਿਖ ਨਹੀਂ ਸਕਦੇ ਵੀ ਆਹ ਅਲਿਫ ਆੜੇ ਦੀ ਆਵਾਜ਼ ਦੇ ਗਿਆ, ਨਾਲ ਅਲਿਫ ਕੰਨੇ ਦੀ ਆਵਾਜ਼ ਦੇ ਗਿਆ। ਜਦੋਂ ਆੜੇ ਨੂੰ ਕੰਨਾ ਲਾਉਣਾ ਹੋਵੇ ਅਲਿਫ ਦੇ ਨਾਲ ਆ ਦੀ ਆਵਾਜ਼, ਜਿਵੇਂ ਹਿੰਦੀ 'ਚ ਬੜਾ ਆ ਗਾ, ਇਸ ਦੀ ਆਵਾਜ਼ ਵਾਸਤੇ ਅਲਿਫ ਦੇ ਉੱਤੇ, ਇਹ ਅਲਿਫ ਆ, ਅਲਿਫ ਦੇ ਉੱਤੇ ਮੱਦ ਲਾਇਆ ਜਾਂਦਾ। ਇਹ ਆੜੇ ਨੂੰ ਕੰਨਾ ਬਣ ਗਿਆ। ਤਾਂ ਹੁਣ ਦੇਖੋ, ਆੜੇ ਨੂੰ ਕੰਨਾ ਬਣ ਗਿਆ, ਆ ਦੀ ਆਵਾਜ਼ ਆ ਮੀਮ ਆ, ਕਾਹਦੀ ਆਵਾਜ਼ ਦਊ? ਮੰਮੇ ਦੀ। ਤਾਂ ਇਹ ਕੀ ਬਣ ਗਿਆ? ਆਮ। ਆੜੇ ਨੂੰ ਕੰਨਾ, ਪੱਪਾ ਆਪ, ਮਤਲਬ ਅਲਿਫ ਮੱਦ ਆ ਪੇ ਪ, ਆਪ। ਆ ਗ ਆਗ, ਆ ਸ ਆਸ। ਤਾਂ ਮੈਨੂੰ ਉਮੀਦ ਆ ਦੋਸਤੋ ਕਿ ਇਸ ਤਰੀਕੇ ਦੇ ਨਾਲ ਤੁਸੀਂ ਬਹੁਤ ਸਾਰੇ ਛੋਟੇ-ਛੋਟੇ ਜਿਹੜੇ ਲਫ਼ਜ਼ ਨੇ ਉਹ ਸਿੱਖ ਜਾਓਗੇ, ਮੁਕਤੇ ਵਾਲੇ, ਸਿਹਾਰੀ ਵਾਲੇ, ਔਂਕੜ ਵਾਲੇ ਤੇ ਕੰਨੇ ਵਾਲੇ। ਹੁਣ ਮੈਂ ਤੁਹਾਨੂੰ ਦੱਸਦਾ ਕਿ ਇਹਨਾਂ ਤੋਂ ਇਲਾਵਾ, ਇਸ ਪਰਿਵਾਰ ਤੋਂ ਇਲਾਵਾ, ਆਹ ਪਰਿਵਾਰ ਤੋਂ ਇਲਾਵਾ, ਕਿਉਂਕਿ ਇਹਨਾਂ ਨਾਲ ਤਾਂ ਕੋਈ ਹਰਫ ਜੁੜਦਾ ਨਹੀਂ, ਬਾਕੀਆਂ ਦੇ ਜਦੋਂ ਇਹਨਾਂ ਨਾਲ ਅਸੀਂ ਸ਼ਬਦ ਬਣਾਵਾਂਗੇ ਤਾਂ ਇਹ ਇੱਕ ਦੂਜੇ ਨਾਲ ਜੁੜਦੇ ਆ। ਜਿਸ ਤਰ੍ਹਾਂ ਮਹਿਰਮ ਤੇ ਮੁਜਰਮ ਦੇ ਵਿੱਚ ਮੈਂ ਤੁਹਾਨੂੰ ਦਿਖਾਇਆ ਸੀ, ਤਾਂ ਇਹਨਾਂ ਦੀ ਜਿਹੜੀ ਸ਼ੇਪ ਹੋਊਗੀ, ਆਕਾਰ ਹੋਊਗਾ, ਉਹ ਕੁਝ ਹੋਰ ਬਣ ਜਾਊਗਾ। ਉਹ ਆਪਾਂ ਕਰਾਂਗੇ ਤੀਜੇ ਭਾਗ ਦੇ ਵਿੱਚ। ਤਾਂ ਹੁਣ ਮੈਂ ਤੁਹਾਨੂੰ ਕੁਝ ਕੁ ਦਿਖਾ ਦਿਆਂ ਜਿਹੜੇ ਆਕਾਰ ਨੇ ਅੱਖਰਾਂ ਦੇ। ਇਸ ਨੂੰ ਮੈਂ ਕਰ ਲਵਾਂ ਜ਼ੂਮ। ਇੱਥੇ ਦੇਖੋ ਦੋਸਤੋ, ਹੁਣ ਕੀ ਆ? ਇਹ ਅਲਿਫ ਆ। ਅਲਿਫ ਦਾ ਆਕਾਰ ਇਸੇ ਤਰ੍ਹਾਂ ਹੀ ਰਹਿੰਦਾ। ਅਲਿਫ ਜਦੋਂ ਵੀ ਆਊਗਾ, ਜਿੱਥੇ ਵੀ ਆਊਗਾ, ਇਸੇ ਤਰ੍ਹਾਂ ਸਿੱਧਾ ਹੀ ਆਊਗਾ। ਉਸ ਤੋਂ ਬਾਅਦ ਸਾਡੇ ਕੋਲੇ ਬੇ ਆ। ਬੇ ਦੇ ਸਾਡੇ ਕੋਲੇ ਆਕਾਰ ਜਦੋਂ ਵੱਖ-ਵੱਖ ਇਹ ਹਰਫਾਂ ਨਾਲ ਜੁੜਨਗੇ ਤਾਂ ਇਸ ਤਰ੍ਹਾਂ ਦੇ ਆਕਾਰ ਹੋਣਗੇ, ਇਸ ਤਰ੍ਹਾਂ ਦੇ ਸਾਰੇ ਦੇ ਸਾਰੇ ਦੇ। ਤੁਸੀਂ ਪਹਿਚਾਣ ਕਾਹਤੋਂ ਕਰਨੀ? ਸਿਰਫ ਥੱਲੜੇ ਨੁਕਤੇ ਤੋਂ ਕਰਨੀ ਆ। ਜੇ ਥੱਲੇ ਇੱਕ ਨੁਕਤਾ ਤਾਂ ਬੇ ਆ, ਇਸ ਤਰ੍ਹਾਂ ਦਾ ਆਕਾਰ ਆ, ਥੱਲੇ ਇੱਕ ਨੁਕਤਾ ਬੇ ਆ। ਇਸੇ ਤਰ੍ਹਾਂ ਦਾ ਹੀ ਆਕਾਰ ਆ, ਥੱਲੇ ਤਿੰਨ ਨੁਕਤੇ ਨੇ ਤਾਂ ਪੇ ਆ। ਇਸੇ ਤਰ੍ਹਾਂ ਦਾ ਆਕਾਰ ਆ, ਉੱਤੇ ਦੋ ਨੁਕਤੇ ਨੇ ਤਾਂ ਤੇ ਆ। ਇਸੇ ਤਰ੍ਹਾਂ ਦਾ ਆਕਾਰ ਆ, ਉੱਤੇ ਇਹ ਤੋਏ ਆ, ਤੋਏ ਦੀ ਤਰ੍ਹਾਂ ਦਾ ਤਾਂ ਇਹ ਟੇ ਆ। ਇਸੇ ਤਰ੍ਹਾਂ ਦਾ ਆਕਾਰ ਆ, ਉੱਤੇ ਤਿੰਨ ਨੁਕਤੇ ਆ ਤਾਂ ਸੇ ਆ। ਠੀਕ ਹੈ ਜੀ। ਇਸੇ ਤਰ੍ਹਾਂ ਉੱਤੇ ਇੱਕ ਨੁਕਤਾ ਤਾਂ ਨੂਨ ਆ। ਇਸ ਤਰ੍ਹਾਂ ਦਾ ਆਕਾਰ ਆ, ਉੱਤੇ ਇੱਕ ਨੁਕਤਾ ਤਾਂ ਨੂਨ ਆ ਨੰਨੇ ਦਾ।
ਠੀਕ ਹੈ। ਉਸ ਤੋਂ ਬਾਅਦ ਜਿਹੜੇ ਸਾਡੇ ਕੋਲੇ ਵੱਡੀ ਜੇ ਤੇ ਛੋਟੀ ਜੇ ਆ, ਇਹ ਜਦੋਂ ਵੀ ਕਿਸੇ ਵੀ ਅੱਖਰ ਮਤਲਬ ਸ਼ਬਦ ਦੇ ਸ਼ੁਰੂ ਦੇ ਵਿੱਚ ਆਉਂਦੇ ਆ ਤਾਂ ਇਸ ਦੇ ਹੇਠਾਂ ਦੋ ਨੁਕਤੇ ਲੱਗਦੇ ਨੇ, ਦੋ ਨੁਕਤੇ। ਜਦੋਂ ਕਿਸੇ ਹਰਫ ਦੇ ਇਹ ਸ਼ੁਰੂ ਚ ਆਉਂਦੇ ਆ ਤਾਂ ਇਹ ਆਵਾਜ਼ ਦੇਣਗੇ ਯਈਏ ਦੀ, ਜਦੋਂ ਵੀ ਸ਼ੁਰੂ ਚ ਆਉਣਗੇ, ਕਿਉਂਕਿ ਸ਼ੁਰੂ ਚ ਬਿਹਾਰੀ ਨਹੀਂ ਲੱਗਦੀ, ਤੁਹਾਨੂੰ ਪਤਾ, ਸ਼ੁਰੂ ਦੇ ਵਿੱਚ ਆਵਾਜ਼ ਆਊਗੀ ਯਈਏ ਦੀ। ਤੇ ਜਦੋਂ ਇਹ ਕਿਸੇ ਹਰਫ ਦੇ ਵਿਚਾਲੇ ਆ ਤਾਂ ਆਵਾਜ਼ ਕਾਹਦੀ ਹੋ ਸਕਦੀ ਆ? ਬਿਹਾਰੀ ਦੀ ਵੀ ਹੋ ਸਕਦੀ ਆ, ਲਾਵੇਂ ਦੀ ਵੀ ਹੋ ਸਕਦੀ ਆ, ਦੁਲਾਵੇਂ ਦੀ ਵੀ ਹੋ ਸਕਦੀ ਆ, ਠੀਕ ਆ। ਜਦੋਂ ਕਿਸੇ ਦੇ ਅਖੀਰ ਦੇ ਵਿੱਚ ਆ ਤਾਂ ਬਿਹਾਰੀ ਦੀ ਵੀ ਹੋ ਸਕਦੀ ਆ, ਲਾਵੇਂ ਦੀ ਵੀ ਹੋ ਸਕਦੀ ਹੈਗੀ, ਠੀਕ ਹੈ। ਤੇ ਜਦੋਂ ਤਾਂ ਬਿਹਾਰੀ ਦੀ ਆਵਾਜ਼ ਆ, ਬਿਹਾਰੀ ਵਾਸਤੇ ਦੋ ਨੁਕਤੇ ਦੇ ਥੱਲੇ ਇਸ ਤਰ੍ਹਾਂ ਇੱਕ ਅਲਫ ਵਾਂਗੂ ਡੰਡਾ ਜਿਹਾ ਲਾਇਆ ਜਾਂਦਾ ਹੈਗਾ, ਤਾਂ ਇਹ ਬਿਹਾਰੀ, ਜਦੋਂ ਵੀ ਦੋ ਨੁਕਤੇ ਨੇ ਤੇ ਥੱਲੇ ਇਸ ਤਰ੍ਹਾਂ ਆਹ ਡੰਡਾ ਲੱਗਿਆ ਹੋਇਆ ਤਾਂ ਇਹ ਬਿਹਾਰੀ ਦੀ ਆਵਾਜ਼ ਹੋਊਗੀ ਜਿੱਥੇ ਵੀ ਹੋਊਗਾ ਵਿਚਾਲੇ। ਤੇ ਜਦੋਂ ਦੋ ਨੁਕਤੇ ਨੇ ਇਕੱਲੇ, ਇਹ ਡੰਡਾ ਜਿਹਾ ਨਹੀਂ ਹੈਗਾ, ਤਾਂ ਇਹ ਲਾਵਾਂ ਦੀ ਆਵਾਜ਼ ਹੋਊਗੀ, ਲਾਵਾਂ ਦੀ ਵੀ ਹੋ ਸਕਦੀ ਹੈ, ਦੁਲਾਵਾਂ ਦੀ ਵੀ ਹੋ ਸਕਦੀ ਹੈ, ਠੀਕ ਹੈ। ਪਰੰਤੂ ਮੈਂ ਤੁਹਾਨੂੰ ਇਹ ਕਹਿਣਾ ਵੀ ਜਦੋਂ ਤੁਸੀਂ ਪ੍ਰੋਪਰ ਪੂਰੀ ਤਰ੍ਹਾਂ ਸਿੱਖ ਗਏ ਤਾਂ ਤੁਹਾਨੂੰ ਸਿਰਫ ਦੋ ਨੁਕਤੇ ਹੀ ਮਿਲਣਗੇ, ਤਾਂ ਦੋ ਨੁਕਤਿਆਂ ਤੋਂ ਹੀ ਤੁਸੀਂ ਅੰਦਾਜ਼ਾ ਲਾਉਣਾ ਕਿ ਇਹ ਬਿਹਾਰੀ ਦੀ ਆਵਾਜ਼ ਹੋ ਸਕਦੀ ਆ ਜਾਂ ਲਾਵੇਂ ਦੀ ਆਵਾਜ਼ ਹੋ ਸਕਦੀ ਆ। ਉਦੋਂ ਤੁਹਾਨੂੰ ਆਹ ਚੀਜ਼ ਨਹੀਂ ਮਿਲੂਗੀ ਥੱਲੇ। ਇਹ ਸਿਰਫ ਬਿਗਨਰ ਵਾਸਤੇ ਆ, ਸਿੱਖਣ ਵਾਲਿਆਂ ਵਾਸਤੇ ਆ ਕਿ ਪਹਿਚਾਨ ਹੋ ਜੇ ਕਿ ਜੇ ਦੋ ਨੁਕਤੇ ਨੇ ਤਾਂ ਇਹਨਾਂ ਨੂੰ ਅਸੀਂ ਬਿਹਾਰੀ ਪੜ੍ਹੀਏ, ਈ ਪੜ੍ਹੀਏ ਜਾਂ ਏ ਪੜ੍ਹੀਏ, ਲਾਵਾਂ ਪੜ੍ਹੀਏ ਜਾਂ ਬਿਹਾਰੀ ਪੜ੍ਹੀਏ, ਠੀਕ ਹੈ ਦੋਸਤੋ। ਹਾਂ, ਹੁਣ ਅੱਗੇ ਲਈ ਪਰਿਵਾਰ ਚ ਆ ਜਾਓ। ਜਿਵੇਂ ਇਹ ਜੀਮ ਆ, ਜਦੋਂ ਜੀਮ ਨੂੰ ਅਸੀਂ ਕਿਸੇ ਹਰਫ ਦੇ ਨਾਲ ਹੋਰ ਨਾਲ ਜੋੜਾਂਗੇ ਤਾਂ ਜੀਮ ਦਾ ਸ਼ੇਪ ਇੰਨੀ ਕੁ ਰਹਿ ਜੂ, ਠੀਕ ਹੈ। ਤਾਂ ਤਿੰਨ ਤਰ੍ਹਾਂ ਦਾ ਇਹਦਾ ਆਕਾਰ ਬਣੂਗਾ, ਇਸ ਤਰ੍ਹਾਂ ਦਾ, ਇਸ ਤਰ੍ਹਾਂ ਦਾ, ਇਸ ਤਰ੍ਹਾਂ ਦਾ। ਪਰੰਤੂ ਥੱਲੇ ਨੁਕਤਾ ਕੀ ਹੋਊਗਾ? ਆਹ ਚੁੰਝ ਜਿਹੀ ਹੋਊਗੀ ਤੇ ਥੱਲੇ ਨੁਕਤਾ ਹੋਊਗਾ, ਤਾਂ ਇਹ ਜੀਮ ਆ ਜਿੱਥੇ ਵੀ ਆ। ਇਸੇ ਤਰ੍ਹਾਂ ਥੱਲੇ ਤਿੰਨ ਨੁਕਤੇ ਆ ਤਾਂ ਚੇ ਆ। ਇਸੇ ਤਰ੍ਹਾਂ ਕੋਈ ਨੁਕਤਾ ਨਹੀਂ ਤਾਂ ਹੇ ਆ। ਇਸੇ ਤਰ੍ਹਾਂ ਉੱਤੇ ਇੱਕ ਨੁਕਤਾ ਤਾਂ ਹੇ ਆ। ਹੁਣ ਦੇਖੋ, ਉੱਤੇ ਇੱਕ ਨੁਕਤੇ ਵਾਲਾ ਨੂਨ ਵੀ ਹੋ ਸਕਦਾ, ਦੇਖੋ ਨੂਨ ਤੇ ਹੇ, ਪਰ ਫਰਕ ਕੀ ਆ ਕਿ ਇਹਦਾ ਆਕਾਰ ਦਾ ਫਰਕ ਆ। ਜੀਮ ਦਾ, ਇਹਦਾ ਹੇ ਦਾ ਆਕਾਰ ਹੋਰ ਤਰ੍ਹਾਂ ਦਾ, ਨੂਨ ਦਾ ਆਕਾਰ ਹੋਰ ਤਰ੍ਹਾਂ ਦਾ, ਠੀਕ ਆ। ਜੇਕਰ ਇਸ ਤਰ੍ਹਾਂ ਦਾ ਆਕਾਰ ਆ, ਉੱਤੇ ਇੱਕ ਨੁਕਤਾ ਗਾ ਤਾਂ ਨੂਨ ਆ। ਇਸ ਤਰ੍ਹਾਂ ਦਾ ਆਕਾਰ ਆ, ਉੱਤੇ ਇੱਕ ਨੁਕਤਾ ਨੂਨ ਆ। ਜੇਕਰ ਇਸ ਤਰ੍ਹਾਂ ਦਾ ਆਕਾਰ ਆ, ਉੱਤੇ ਇੱਕ ਨੂਨ ਆ ਤਾਂ ਹੇ ਆ, ਠੀਕ ਹੈ ਦੋਸਤੋ। ਹੁਣ ਆਪਾਂ ਚੱਲਦੇ ਹਾਂ ਅੱਗੇ। ਇਹ ਵੈਸੇ ਅੱਗੇ ਤੁਹਾਨੂੰ ਤੀਜੇ ਜਾਂ ਚੌਥੇ ਲੈਸਨ ਦੇ ਵਿੱਚ ਆਊਗਾ ਜਦੋਂ ਤੁਸੀਂ ਸਮਝੋਗੇ, ਠੀਕ ਹੈ। ਹੁਣ ਆਪਣੇ ਕੋਲੇ ਜਿਵੇਂ ਜਿਸ ਤਰ੍ਹਾਂ ਦਾਲ ਆ, ਦਾਲ ਦੀ ਜਿਹੜੀ ਸ਼ੇਪ ਆ ਉਹ ਇਸ ਤਰ੍ਹਾਂ ਦੀ ਗੋਲ ਆ, ਪਰੰਤੂ ਜਦੋਂ ਇਹ ਕਿਸੇ ਹੋਰ ਹਰਫ ਦੇ ਨਾਲ ਜੁੜਦੀ ਆ ਤਾਂ ਇਹਦੀ ਸ਼ੇਪ ਰੇ ਵਰਗੀ ਬਣ ਜਾਂਦੀ ਆ, ਬਿਲਕੁਲ ਰੇ ਵਰਗੀ। ਜਿਵੇਂ ਆਹ ਦੇਖੋ, ਇਹ ਰੇ ਆ ਤੇ ਇਹਦੀ ਸ਼ੇਪ ਜਦੋਂ ਕਿਸੇ ਅੱਖਰ ਦੇ ਨਾਲ ਜੁੜੂਗੀ ਤਾਂ ਇਹ ਰੇ ਵਰਗੀ ਬਣ ਜੂ। ਜਿਸ ਤਰ੍ਹਾਂ ਆਪਾਂ ਮਦਦ ਲਿਖੀ ਸੀ, ਮਦਦ, ਜਿਵੇਂ ਐ ਮਦਦ, ਦੇਖਣ 'ਚ ਇਹ ਰੇ ਲੱਗਦੀ ਆ, ਜਦੋਂ ਕਿਸੇ ਇਹ ਅੱਖਰ ਨਾਲ ਜੁੜੀ ਹੁੰਦੀ ਆ ਤਾਂ ਇਹ ਦਾਲ ਦੀ ਸ਼ੇਪ ਆ, ਦਾਲ ਦਾ ਆਕਾਰ ਆ ਇਹ, ਨਾ ਕਿ ਇਹ ਰੇ ਆ, ਠੀਕ ਹੈ। ਇਸੇ ਤਰ੍ਹਾਂ ਡਾਲ ਆ, ਇਸੇ ਤਰ੍ਹਾਂ ਜ਼ਾਲ ਆ, ਸੇਮ। ਇਹ ਮਤਲਬ ਰੇ ਦੀ, ਇਹ ੜੇ ਦੀ, ਇਹ ਜ਼ੇ ਦੀ ਸ਼ੇਪ ਲੈ ਰਹੀ ਹੈ ਜਦੋਂ ਕਿਸੇ ਅੱਖਰ ਦੇ ਨਾਲ ਜੁੜਦੀ ਆ। ਤਾਂ ਫਿਰ ਰੇ ਦੀ ਸ਼ੇਪ ਕਿਸ ਤਰ੍ਹਾਂ ਹੋ ਸਕਦੀ ਹੈ ਵੀ ਜਦੋਂ ਕਿਸੇ ਅੱਖਰ ਦੇ ਨਾਲ ਜੁੜਦੀ ਆ? ਤਾਂ ਰੇ ਦੀ ਸ਼ੇਪ ਰੇ ਇਹ ਆ, ਜਦੋਂ ਕਿਸੇ ਅੱਖਰ ਦੇ ਨਾਲ ਜੁੜਦਾ ਤਾਂ ਸਿਰਫ ਤੇ ਸਿਰਫ ਸਿੱਧੀ ਪੂਛ ਜਿਹੀ ਬਣ ਜਾਂਦੀ ਹੈ ਥੱਲੇ ਬਸ ਆ। ਤਾਂ ਇਹ ਰੇ ਆ, ਇਹ ੜੇ ਆ, ਇਹ ਜ਼ੇ ਆ, ਇਹ ਜ਼ੇ ਆ, ਠੀਕ ਹੈ। ਜਦੋਂ ਇਹ ਸ਼ੁਰੂ ਦੇ ਵਿੱਚ ਆਉਂਦਾ ਗਾ ਰੇ ਤਾਂ ਇਸ ਤਰ੍ਹਾਂ ਲਿਖਿਆ ਜਾਊ, ਜਦੋਂ ਇਹ ਕਿਸੇ ਅੱਖਰ ਨਾਲ ਜੁੜ ਗਿਆ ਤਾਂ ਇਸ ਤਰ੍ਹਾਂ ਲਿਖਿਆ ਜਾਊਗਾ, ਠੀਕ ਹੈ। ਇਹਨੂੰ ਇੱਕ ਵਾਰ ਮੈਂ ਮਿਟਾ ਕੇ ਤੁਹਾਨੂੰ ਦੁਬਾਰਾ ਸਮਝਾ ਦਿਆਂ।
ਰੇ ਜਦੋਂ ਅੱਖਰ ਦੇ ਸ਼ੁਰੂ ਚ ਆਊ ਤਾਂ ਰੇ ਦੀ ਸ਼ੇਪ ਇਹ ਹੋਊ। ਜਦੋਂ ਵੀ ਕਿਸੇ ਅੱਖਰ ਦੇ ਨਾਲ ਇਹ ਜੁੜ ਗਿਆ ਭਾਈ, ਤਾਂ ਇਸ ਦੀ ਸ਼ੇਪ, ਇਸ ਦਾ ਆਕਾਰ ਬਣ ਜੂ ਇਸ ਤਰ੍ਹਾਂ ਦਾ। ਇਹ ਆਪਾਂ ਉਦੋਂ ਦੇਖਾਂਗੇ ਜਦੋਂ ਅੱਖਰ ਜੋੜਾਂਗੇ, ਤੁਹਾਨੂੰ ਪਤਾ ਲੱਗ ਜੂ। ਹੁਣ ਸੀਨ ਆ, ਸੀਨ ਦੇ ਸਾਡੇ ਕੋਲ ਇਸ ਤਰ੍ਹਾਂ ਦੇ ਆਕਾਰ ਨੇ। ਸੀਨ ਇਸ ਤਰ੍ਹਾਂ ਦੇ ਆ, ਤਿੰਨ ਦੰਦਾਨੇ ਹੁੰਦੇ ਆ, ਠੀਕ ਹੈ। ਇਸ ਤਰ੍ਹਾਂ ਇਹ ਵੀ ਆ ਤੇ ਇਸ ਤਰ੍ਹਾਂ ਲੰਮੀ ਸੀਨ ਵੀ ਲਿਖੀ ਜਾਂਦੀ ਹੈਗੀ ਇਸ ਤਰ੍ਹਾਂ, ਠੀਕ ਹੈ। ਇਹ ਸੀਨ ਆ, ਇਹ ਸ਼ੀਨ ਆ। ਇਸ ਤਰ੍ਹਾਂ ਸਵਾਦ ਆ ਜਿਹੜਾ, ਸਵਾਦ ਦਾ ਇੰਨਾ ਕੁ ਆਕਾਰ ਰਹਿ ਜਾਂਦਾ ਜਦੋਂ ਕਿਸੇ ਹਰਫ ਦੇ ਨਾਲ ਇਹ ਜੁੜਦਾ। ਇਹ ਸਵਾਦ ਆ, ਠੀਕ ਹੈ। ਇਸ ਤਰ੍ਹਾਂ, ਇਸ ਤਰ੍ਹਾਂ ਇਹ ਜ਼ਵਾਦ ਆ। ਜੇ ਇਹਦੇ ਉੱਪਰ ਇੱਕ ਨੁਕਤਾ ਗਾ ਤਾਂ ਜ਼ਵਾਦ ਆ। ਤੋਏ ਦਾ ਆਕਾਰ ਉਦਾਂ ਹੀ ਰਹਿੰਦਾ, ਤੋਏ ਨਹੀਂ ਬਦਲਦਾ। ਤੋਏ ਤੁਹਾਨੂੰ ਪੂਰੇ ਦਾ ਪੂਰਾ ਹੀ ਪਊਗਾ, ਤੋਏ ਦਾ ਆਕਾਰ ਅੱਧਾ ਨਹੀਂ ਰਹਿੰਦਾ ਜਿਵੇਂ ਸਵਾਦ ਦਾ ਰਹਿ ਗਿਆ। ਐਨ ਦਾ ਆਕਾਰ ਇੰਨਾ ਕੁ ਰਹਿ ਜਾਂਦਾ, ਇਹ ਐਨ ਆ ਜਦੋਂ ਕਿਸੇ ਅੱਖਰ ਦੇ ਨਾਲ ਜੁੜੂਗਾ ਜਾਂ ਇਹਦੇ ਨਾਲ ਕੋਈ ਜੁੜੂਗਾ। ਗਾਇਨ ਆ, ਇਹ ਇੰਨਾ ਕੁ ਰਹਿ ਜੂ ਜਦੋਂ ਇਹ ਕਿਸੇ ਅੱਖਰ ਦੇ ਨਾਲ ਜੁੜੂ ਜਾਂ ਇਹ ਇਹਦੇ ਨਾਲ ਕੋਈ ਅੱਖਰ ਜੁੜੂ। ਫੇ ਦਾ ਆਕਾਰ ਇੰਨਾ ਕੁ ਰਹਿ ਜੂ, ਫੇ। ਕੁਆਫ ਦਾ ਇੰਨਾ ਰਹਿ ਜੂ। ਕਾਫ, ਕਾਫ ਦੇ ਆਹ ਤਰ੍ਹਾਂ ਦੇ ਆਕਾਰ ਨੇ। ਜਦੋਂ ਕਾਫ ਦੇ ਨਾਲ ਅਲਿਫ ਲੱਗਦਾ ਗਾ, ਅਲਿਫ, ਤਾਂ ਇਸ ਤਰ੍ਹਾਂ ਦਾ ਆਕਾਰ ਬਣ ਜਾਂਦਾ ਜਿਵੇਂ ਇਹ। ਦੋਸਤੋ, ਮੈਂ ਲਿਖ ਰਿਹਾ ਨਾ ਅਸਲ ਦੇ ਵਿੱਚ ਕੰਪਿਊਟਰ ਤੇ, ਕੰਪਿਊਟਰ ਤੇ ਹੱਥ ਵਾਂਗ ਲਿਖਿਆ ਨਹੀਂ ਜਾਂਦਾ। ਤਾਂ ਹੁਣ ਤੁਸੀਂ ਦੇਖੋ ਕਿ ਕਾਫ, ਜਿਸ ਤਰ੍ਹਾਂ ਕਾਫ ਦਾ ਆਕਾਰ ਇਹ ਆ, ਜਦੋਂ ਕਾਫ ਦੇ ਨਾਲ ਅਲਿਫ ਲੱਗਦਾ ਤਾਂ ਇਸ ਤਰ੍ਹਾਂ ਦਾ ਆਕਾਰ ਬਣਦਾ ਗਾ ਤੇ ਇਸ ਦੇ ਨਾਲ ਅਲਿਫ ਲੱਗ ਜਾਂਦਾ ਗਾ ਸਿੱਧਾ, ਕਾ ਬਣ ਗਿਆ, ਕਾਫ ਅਲਿਫ ਕਾ। ਜਦੋਂ ਇਹਦੇ ਨਾਲ ਮੰਨ ਲਓ ਇਹਦੇ ਨਾਲ ਰੇ ਜੋੜਨਾ ਹੋਵੇ ਤਾਂ ਇਸ ਤਰ੍ਹਾਂ ਦੀ ਸ਼ੇਪ ਹੋ ਜਾਂਦੀ ਸੀ, ਆ ਬਣ ਗਿਆ ਕਰ, ਠੀਕ ਹੈ। ਇਸੇ ਤਰ੍ਹਾਂ ਇਹ ਗਾਫ ਆ, ਇਹ ਅਲਿਫ ਦੇ ਨਾਲ ਲੱਗ ਗਿਆ, ਇਹ ਗਾ ਬਣ ਗਿਆ, ਠੀਕ ਹੈ। ਆਹ ਗਾਫ, ਆਹ ਕਾਫ ਦੇ ਆਕਾਰ ਨੇ ਤਿੰਨ, ਆਹ ਗਾਫ ਦੇ ਆਕਾਰ ਨੇ। ਤੇ ਲਾਮ ਦਾ ਆਕਾਰ ਲਗਭਗ ਇਸੇ ਤਰ੍ਹਾਂ ਰਹਿੰਦਾ ਗਾ, ਬਸ ਇੰਨੀ ਕੁ ਇਹਦੀ ਆਹ ਚੀਜ਼ ਕੱਟੀ ਜਾਂਦੀ ਹੈ, ਇੰਨਾ ਕੁ ਰਹਿ ਜਾਂਦਾ ਲਾਮ। ਇੱਥੋਂ ਤੁਹਾਨੂੰ ਅੰਦਾਜ਼ਾ ਹੋ ਜਾਊ ਇਹ ਲਾਮ ਆ, ਠੀਕ ਆ। ਮੀਮ ਦਾ ਜਿਹੜਾ ਆਕਾਰ ਆ, ਮੀਮ ਬਸ ਆਹ ਮੇਨ ਚੀਜ਼ ਦੇਖਣੀ ਤੁਸੀਂ, ਇਹ ਰਹੂਗੀ, ਇਹਦੀ ਜਿਹੜੀ ਗਰਦਨ ਆਗੀ ਮੀਮ। ਤੇ ਵਾਓ ਦਾ ਆਕਾਰ, ਵਾਓ ਪੂਰੀ ਹੋਈ ਪੈਂਦੀ ਹੈ ਜਿੱਥੇ ਮਰਜ਼ੀ ਆਵੇ, ਸ਼ੁਰੂ ਚ ਆਵੇ, ਵਿਚਾਲੇ ਆਵੇ, ਅਖੀਰ ਤੇ ਆਵੇ। ਤੇ ਜਿਹੜਾ ਹੇ ਆ, ਹੇ ਦਾ ਆਕਾਰ ਇਸ ਤਰ੍ਹਾਂ ਬਣਦਾ। ਜਦੋਂ ਵੀ ਅਸੀਂ ਹੇ ਲਿਖਾਂਗੇ ਨਾ, ਚਾਹੇ ਸ਼ੁਰੂ ਚ ਲਿਖਾਂਗੇ ਚਾਹੇ ਵਿਚਾਲੇ ਲਿਖਾਂਗੇ, ਤਾਂ ਹੇ ਦਾ ਆਕਾਰ ਇਸ ਤਰ੍ਹਾਂ ਬਣ ਜੂ। ਇਹਦੇ ਥੱਲੇ ਹੇਠਾਂ ਆਹ ਚਿੰਨ੍ਹ ਦੇ ਹੇਠਾਂ ਇੱਕ ਇਸ ਤਰ੍ਹਾਂ ਦਾ ਚਿੰਨ੍ਹ ਬਣ ਜਾਂਦਾ ਹੈਗਾ, ਇਸ ਤਰ੍ਹਾਂ ਦਾ, ਇਸ ਤਰ੍ਹਾਂ ਦਾ ਚਿੰਨ੍ਹ ਬਣ ਜਾਂਦਾ, ਠੀਕ ਹੈ, ਆਹ ਚਿੰਨ੍ਹ। ਤਾਂ ਜਿੱਥੇ ਵੀ ਇਹ ਚਿੰਨ੍ਹ ਆ ਤਾਂ ਹੇ ਹੋਊਗਾ, ਬਸ ਇਹ ਯਾਦ ਰੱਖਿਓ, ਠੀਕ ਹੈ। ਤਾਂ ਹੁਣ ਦੋਸਤੋ ਤੁਹਾਨੂੰ ਕਾਫੀ ਮਦਦ ਹੋ ਗਈ ਹੋਏਗੀ ਇਸ ਤੋਂ। ਤਾਂ ਇਸ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਜਿੰਨਾ ਕੁ ਤੁਸੀਂ ਸਿੱਖਿਆ ਉਸ ਦੇ ਲਈ ਮੈਂ ਤੁਹਾਨੂੰ ਦਿੰਨਾ ਹੁਣ ਅਭਿਆਸ, ਮਸ਼ਕ। ਦੋਸਤੋ, ਹੁਣ ਦਿੱਤਾ ਜਾ ਰਿਹਾ ਤੁਹਾਨੂੰ ਮਸ਼ਕ, ਭਾਵ ਅਭਿਆਸ। ਤੁਹਾਡੀ ਸਕਰੀਨ ਤੇ ਜਿਹੜੇ ਲਫ਼ਜ਼ ਤੁਹਾਨੂੰ ਨਜ਼ਰ ਆ ਰਹੇ ਨੇ, ਇਹਨਾਂ ਨੂੰ ਤੁਸੀਂ ਪੜ੍ਹਨਾ, ਕਿਉਂਕਿ ਜਿਸ ਤਰ੍ਹਾਂ ਦੇ ਮੈਂ ਤੁਹਾਨੂੰ ਪੜ੍ਹਾਏ ਨੇ ਇਹ ਉਸੇ ਤਰ੍ਹਾਂ ਦੇ ਨੇ, ਔਂਕੜ ਵਾਲੇ ਨੇ, ਕੰਨੇ ਵਾਲੇ ਨੇ ਤੇ ਮੁਕਤੇ ਵਾਲੇ ਨੇ। ਤਾਂ ਇਸ ਨੂੰ ਤੁਸੀਂ ਪੜ੍ਹ ਕੇ ਗੁਰਮੁਖੀ ਦੇ ਵਿੱਚ ਲਿਖ ਕੇ ਦੱਸਣਾ ਕਮੈਂਟ ਬਾਕਸ ਦੇ ਵਿੱਚ ਕਿ ਇਹ ਜਿਹੜੇ ਲਫ਼ਜ਼ ਨੇ ਇਹ ਕਿਹੜੇ-ਕਿਹੜੇ ਨੇ। ਤੇ ਜੇਕਰ ਦੋਸਤੋ ਤੁਹਾਨੂੰ ਇਹ ਵੀਡੀਓ ਚੰਗੀ ਲੱਗ ਰਹੀ ਆ ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੇਕਰ ਤੁਹਾਨੂੰ ਇਸ ਦੇ ਵਿੱਚ ਕੋਈ ਮੁਸ਼ਕਿਲ ਆ ਰਹੀ ਆ, ਤੁਹਾਨੂੰ ਲੱਗਦਾ ਕਿ ਆਪਾਂ ਇਸ ਦਾ ਪੜ੍ਹਾਉਣ ਦਾ ਢੰਗ ਆ ਜਿਹੜਾ ਉਹ ਬਦਲੀਏ, ਤਾਂ ਉਹਦੇ ਬਾਰੇ ਵੀ ਦੱਸਣਾ। ਜੇਕਰ ਤੁਹਾਨੂੰ ਕਿਤੇ ਵੀ ਕੋਈ ਕਮੀ ਲੱਗਦੀ ਹੈਗੀ, ਕਿਸੇ ਵੀ ਕਿਸਮ ਦੀ ਕਮੀ ਲੱਗਦੀ ਹੈ, ਤਾਂ ਕਿਰਪਾ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਆਪਾਂ ਵੀਡੀਓ ਦੇ ਤੀਸਰੇ ਭਾਗ ਦੇ ਵਿੱਚ। ਉਦੋਂ ਤੱਕ ਰੱਬ ਰਾਖਾ, ਖੁਦਾ ਹਾਫਿਜ਼, ਜਿਉਂਦੇ ਵਸਦੇ ਰਹੋ, ਸਤਿ ਸ਼੍ਰੀ ਅਕਾਲ।